ਸਤਿ ਸ਼੍ਰੀ ਅਕਾਲ, ਮੈਂ B S Sodhi Tunn Channel ਤੇ ਆਪ ਜੀ ਦਾ ਸਵਾਗਤ ਕਰਦਾ ਹਾਂ। ਸਰਬ ਨੌਜਵਾਨ ਸਭਾ ਵੱਲੋਂ ਚਲਾਏ ਜਾ ਰਹੇ ਵੋਕੇਸ਼ਨਲ ਸੈਂਟਰ 'ਚ ਨਵੇਂ ਸੈਸ਼ਨ ਦੀ ਕੀਤੀ ਸ਼ੁਰੂਆਤ। ਅੱਜ ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਵੱਲੋਂ ਸਥਾਨਕ ਸਕੀਮ ਨੰਬਰ ਤਿੰਨ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਦੀ ਦੇਖ-ਰੇਖ ਹੇਠ ਸੋਸਵਾ ਪੰਜਾਬ ਦੇ ਸਹਿਯੋਗ ਨਾਲ ਚਲਾਏ ਜਾ ਰਹੇ ਵੋਕੇਸ਼ਨਲ ਸੈਂਟਰ ਵਿੱਚ ਅੱਜ ਵੱਖ-ਵੱਖ ਕੋਰਸਾਂ ਦੇ ਨਵੇਂ ਸੈਸ਼ਨ ਦਾ ਉਦਘਾਟਨ ਕੀਤਾ ਗਿਆ। ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਸੈਂਟਰ ਵਿੱਚ ਸੌ ਤੋਂ ਵੱਧ ਲੜਕੀਆਂ ਸਿਖਲਾਈ ਪ੍ਰਾਪਤ ਕਰ ਰਹੀਆਂ ਹਨ, ਜਿਨ੍ਹਾਂ ਨੂੰ ਬਿਊਟੀਸ਼ਨ, ਟੇਲਰਿੰਗ, ਕਟਿੰਗ ਤੋਂ ਇਲਾਵਾ ਕੰਪਿਊਟਰ ਸਿਖਲਾਈ ਕੋਰਸ ਕਰਵਾਏ ਜਾ ਰਹੇ ਹਨ। ਆਯੋਜਿਤ ਪ੍ਰੋਗਰਾਮ ਵਿੱਚ ਸਮਾਜ ਸੇਵਿਕਾ ਅਤੇ ਭਾਜਪਾ ਆਗੂ ਅਨੀਤਾ ਸੋਮ ਪ੍ਰਕਾਸ਼ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਨੇ ਰੀਬਨ ਕੱਟਣ ਦੀ ਰਸਮ ਤੋਂ ਬਾਅਦ ਨਵੇਂ ਬੈਚ ਦੀਆਂ ਸਿੱਖਿਆਰਥਣਾਂ ਨੂੰ ਸ਼ੁਭ ਇੱਛਾਵਾਂ ਵੀ ਦਿੱਤੀਆਂ, ਜਿਸ ਵਿੱਚ ਭਾਜਪਾ ਦੇ ਕੌਮੀ ਸਕੱਤਰ ਅਵਤਾਰ ਸਿੰਘ ਮੰਡ, ਲੈਕਚਰਾਰ ਹਰਜਿੰਦਰ ਸਿੰਘ ਗੋਗਨਾ, ਜਨਰਲ ਸਕੱਤਰ ਡਾਕਟਰ ਵਿਜੇ ਕੁਮਾਰ, ਸੀਨੀਅਰ ਮੀਤ ਪ੍ਰਧਾਨ ਰਵਿੰਦਰ ਸਿੰਘ ਰਾਏ, ਡਾਕਟਰ ਕੁਲਦੀਪ ਸਿੰਘ ਅਤੇ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਹੋਏ। ਪੇਸ਼ ਹੈ ਇੱਕ ਰਿਪੋਰਟ।
ਵੋਕੇਸ਼ਨਲ ਸੈਂਟਰ ਦਾ ਅੱਜ ਵਿਧੀਵਤ ਤੌਰ ਤੇ ਜਿਹੜਾ ਨਵਾਂ ਸੈਸ਼ਨ ਸ਼ੁਰੂ ਹੋਇਆ ਸੀ, ਉਹਦਾ ਉਦਘਾਟਨ ਅੱਜ ਦੇ ਸਾਡੇ ਮੁੱਖ ਮਹਿਮਾਨ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਉਹਨਾਂ ਦੇ ਕਰ ਕਮਲਾਂ ਦੇ ਨਾਲ ਕੀਤਾ ਗਿਆ। ਔਰ ਇਸ ਸ਼- ਅੱਜ ਦੇ ਅੱਜ ਜਿਹੜੀ ਇਕੱਠ ਆ ਔਰ ਸਾਰਿਆਂ ਤੋਂ ਵੱਧ ਜਿਹੜਾ ਇਕੱਠ ਆ, ਉਹ ਬੱਚਿਆਂ ਦਾ ਔਰ ਸਾਡੇ ਮੈਂਬਰ ਸਾਹਿਬਾਨਾਂ ਦਾ। ਕਾਰਨ ਕੀ ਆ ਕਿ ਮੈਡਮ ਹੁਣੀਆਂ ਨਾਲ ਸਾਰਿਆਂ ਨਾਲ ਸਾਡਾ ਇਹ ਬੜਾ ਪਿਆਰ ਆ, ਇਕੱਠੇ ਅਸੀਂ ਸਰਪ੍ਰਸਤੀ ਕਰਦੇ ਸਾਡੀ ਸਰਬ ਸਭਾ ਦੀ। ਔਰ ਅੱਜ ਖੁਸ਼ੀ ਦੀ ਗੱਲ ਇਹ ਆ ਵੀ ਮੈਡਮ ਹੁਣੀਆਂ ਨੂੰ ਟਿਕਟ ਵੀ ਹੁਸ਼ਿਆਰਪੁਰ ਤੋਂ ਮਿਲ ਗਈ ਆ। ਤੇ ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਮੈਂ ਨਾ ਜੀ ਖੇੜਾ ਰੋਡ ਤੇ ਜਾ ਜਾਂਦਾ ਸੀ, ਖੇੜਾ ਰੋਡ ਤੇ ਮੰਨ ਲਓ ਉੱਥੇ ਕਿਸੇ ਕਰਿਆਨੇ ਦੀ ਦੁਕਾਨ ਆ, ਉਹ ਬੰਦਾ ਮੈਨੂੰ ਮਿਲਿਆ ਔਰ ਕਹਿੰਦਾ, ਭਾਜੀ ਯਾਰ, ਕਹਿੰਦਾ ਇੱਕ ਬੱਚੇ ਦੀਆਂ ਕਿਡਨੀਆਂ ਖਰਾਬ ਹੋ ਗਈਆਂ। ਔਰ ਉਹ ਬੱਚਾ ਕਿੰਨੀ ਉਮਰ ਕਿੰਨੀ ਸੀ ਉਹਦੀ? ਵੀਹ ਤੇ ਇੱਕੀ ਸਾਲ ਦੀ, ਵੀਹ ਇੱਕੀ ਸਾਲ ਦੀ ਉਮਰ ਸੀ। ਮੈਂ ਕਿਹਾ, ਯਾਰ ਭਾਈ ਸਾਹਿਬ, ਗੱਲ ਤਾਂ ਇਹ ਆ ਵੀ ਜੇ ਮੈਂ ਇਕੱਠਾ ਕਰਾਂਗਾ ਵੱਧ ਤੋਂ ਵੱਧ ਤੀਹ ਹਜ਼ਾਰ, ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਇਕੱਠਾ ਕਰ, ਇਹ ਤੋਂ ਬਾਅਦ ਕਿੰਨਾ ਕੁ ਆਪਾਂ ਕਿਸੇ ਨੂੰ ਕਵਾਂਗੇ, ਕੋਈ ਦਿੰਦਾ ਕਿ ਨਹੀਂ ਦਿੰਦਾ। ਮੈਂ ਕਿਹਾ ਵੀ ਆਪਾਂ ਮੈਡਮ ਹੁਣੀਆਂ ਦੇ ਚਰਨਾਂ 'ਚ ਚੱਲਦੇ ਹਾਂ। ਔਰ ਹੁਣ ਉਸ ਬੱਚੇ ਦਾ ਆਪਰੇਸ਼ਨ ਹੋਇਆ ਔਰ ਸਫਲਤਾਪੂਰਵਕ ਆਪਰੇਸ਼ਨ ਹੋਇਆ ਔਰ ਕੋਈ ਪੈਸਾ ਨਹੀਂ ਲੱਗਾ।
ਬਸ ਥੋੜੇ ਦਿਨ ਪਹਿਲਾਂ ਮੈਂ ਸਵਰਨ ਸ਼ੀਟ ਸ਼ਾਪ ਦੇ ਉੱਤੇ ਖੜਾ ਸੀਗਾ ਤੇ ਉਹਨੇ ਮੈਨੂੰ ਇਦਾਂ ਮਾਸਕ ਲਾਇਆ ਸੀਗਾ ਤਾਂ ਇਦਾਂ ਮਹਾਰਾਜ ਕੀਤੀ। ਮੈਂ ਨਹੀਂ ਪਛਾਣਿਆ, ਪਛਾਣਿਆ ਨਹੀਂ। ਤੇ ਜਿਹੜਾ ਨਾਲ ਮੁੰਡਾ ਸੀ, ਉਹਨੇ ਕਹਿੰਦੇ, ਭਾਜੀ ਪਛਾਣਿਆ ਮੁੰਡੇ ਨੂੰ? ਮੈਂ ਕਿਹਾ, ਯਾਰ ਨਹੀਂ, ਮੈਂ ਪਛਾਣਿਆ ਨਹੀਂ। ਕਹਿੰਦੇ, ਉਹੀ ਮੁੰਡਾ ਆ ਜਿਹਦੀਆਂ ਆਪਾਂ ਕਿਡਨੀਆਂ ਮੈਡਮ ਹੁਣੀਆਂ ਦੇ ਆਸ਼ੀਰਵਾਦ ਸਦਕਾ ਉਹ ਬੰਦਾ ਅੱਜ ਮੰਨ ਲਓ ਤੁਰਦਾ ਫਿਰਦਾ ਔਰ ਕੰਮ ਕਰਦਾ ਆ।
ਸਾਰੇ ਸੋਸ਼ਲ ਵਰਕਰ ਹੈ। ਜਿੰਨੀਆਂ ਮਰਜ਼ੀ ਪ੍ਰਧਾਨ ਜੀ ਨੇ ਗੱਲਾਂ ਕਰ ਲਈਆਂ, ਬਾਂਡ ਸਾਹਿਬ ਨੇ ਕਰ ਲਈਆਂ, ਜਿੱਥੇ ਤੱਕ ਮਰਜ਼ੀ ਪਹੁੰਚਾ ਲਓ, ਰਹਿਣਾ ਮੈਂ ਸੋਸ਼ਲ ਵਰਕਰ ਹੀ ਆ। ਨਾਤੇ ਸਮਾਜ ਦੇ ਲਈ ਅੱਛੇ ਕੰਮ ਕਰਨ ਦੀ ਇੱਛਾ ਰੱਖਦੀ ਹਾਂ ਔਰ ਇਸੇ ਲਈ ਕਾਮਯਾਬੀ ਚਾਹੁੰਦੀ ਹਾਂ ਕਿ ਹੋਰ ਵੀ ਕੁਝ ਅੱਛਾ ਕਰੀਏ ਸਾਰਿਆਂ ਦੇ ਲਈ। ਮੈਂ ਤੁਹਾਨੂੰ ਬਹੁਤ ਬਹੁਤ ਇੱਕ ਵਾਰੀ ਫਿਰ ਤੋਂ ਵਧਾਈ ਦਿੰਦੀ ਹਾਂ ਬੱਚਿਓ, ਤੁਹਾਡਾ ਨਵਾਂ ਸੈਸ਼ਨ ਸ਼ੁਰੂ ਹੋ ਰਿਹਾ। ਪਰਮਾਤਮਾ ਤੁਹਾਨੂੰ ਕਾਮਯਾਬੀਆਂ ਦੇ, ਖੁਸ਼ੀਆਂ ਦੇ। ਧੰਨਵਾਦ।
ਸਾਡੇ ਇੱਥੋਂ ਦੇ ਪ੍ਰਧਾਨ ਸੁਖਵਿੰਦਰ ਜੀ, ਲੱਡੂ ਜੀ, ਇਸ ਸਭਾ ਦੀ ਸਮੁੱਚੀ ਟੀਮ ਔਰ ਪਿਆਰੇ ਬੱਚੇ, ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਦੋ ਜਿਹੜੀਆਂ ਸ਼ੁਰੂਆਤਾਂ ਹੋਣ ਜਾ ਰਹੀਆਂ। ਇੱਕ ਤਾਂ ਤੁਹਾਡੀ ਜਿਹੜੀ ਆਉਣ ਵਾਲਾ ਸੈਸ਼ਨ ਹੈ ਉਹਦੀ ਸ਼ੁਰੂਆਤ, ਔਰ ਮੈਡਮ ਦੀ ਜਿਹੜੀ ਸਿਆਸੀ ਪਾਰੀ ਆ ਉਹਦੀ ਸ਼ੁਰੂਆਤ ਅੱਜ ਹੋਣ ਜਾ ਰਹੀ ਹੈ। ਔਰ ਦੋਵੇਂ ਬਹੁਤ ਇੰਪੋਰਟੈਂਟ ਚੀਜ਼ਾਂ ਹਨ, ਕਿਉਂਕਿ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਕੁਝ ਸਿੱਖਣ ਲਈ, ਸਕਿੱਲ ਲਈ ਆਪਣੀ ਸ਼ੁਰੂਆਤ ਕਰਨੀ ਹੈ, ਤਾਂ ਇਹ ਵੀ ਤੁਹਾਡੀ ਪੂਰੀ ਲਾਈਫ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਆ। Because ਤੁਸੀਂ ਇੱਕ ਚੀਜ਼ ਫੀਲ ਕੀਤੀ ਹੋਊਗੀ ਜਦੋਂ ਲਾਸਟ ਟਾਈਮ, ਮੈਨੂੰ ਯਾਦ ਆ ਕਿ ਤੁਸੀਂ ਕਿਹਾ ਸੀ ਵੀ ਸਾਨੂੰ ਜੀ ਮੈਡਮ ਜੀ ਬੱਸ ਚਾਹੀਦੀ ਹੈ ਚੰਡੀਗੜ੍ਹ ਜਾਣ ਵਾਸਤੇ, ਔਰ ਮੈਡਮ ਨੇ ਬੱਸ ਤਾਂ ਇੱਥੇ ਹਾਂ ਕਰਤੀ ਸੀ ਕਿ ਠੀਕ ਹੈ ਬੱਚਿਓ, ਬੱਸ ਤੁਹਾਨੂੰ ਮਿਲ ਜਾਊ। ਪਰ ਉਹ ਤੋਂ ਅਗਲੀ ਗੱਲ ਜਿਹੜੀ ਆ, ਜਿੱਦਾਂ ਨਾ ਮਾਂ ਕਿਸੇ ਬੱਚੇ ਨੂੰ ਜਦੋਂ ਭੇਜਦੀ ਆ ਤੇ ਉਹਦਾ ਬੱਸ ਦਾ ਖਿਆਲ ਵੀ, ਉਹਦੀ ਰੋਟੀ ਦਾ ਖਿਆਲ ਵੀ, ਉਹਦੇ ਪਾਣੀ ਦਾ ਖਿਆਲ ਵੀ, ਉਹਦੇ ਬਾਕੀ ਚੀਜ਼ਾਂ ਦਾ ਖਿਆਲ ਵੀ, ਤੁਸੀਂ ਇਹ ਚੀਜ਼ ਫੀਲ ਕੀਤੀ ਹੋਊਗੀ ਕਿ ਜੇ ਮੈਡਮ ਜੀ ਨੇ ਤੁਹਾਨੂੰ ਉਹ ਬੱਸ ਦੇ ਕੇ ਭੇਜਿਆ ਤੇ ਇੱਕ ਮਾਂ ਵਾਂਗ ਦੇ ਕੇ ਭੇਜਿਆ।